ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉੱਤੇ ਅਟੈਕ ਕੀਤਾ ਜਾਂਦਾ ਹੈ ਉਦੋਂ 39 ਨੰਬਰ ਇੱਕ ਐਫਆਈਆ ਰਜਿਸਟਰ ਹੁੰਦੀ ਆ ਇਹ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ 'ਚ ਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਆ ਅਜਰੀ ਡੇਟ ਦੇ ਵਿੱਚ ਸਿਰਫ 7 ਜਨੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਵਿੱਚ ਅਰੈਸਟ ਕਰ ਰਹੇ ਜੀ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਮ ਹੈ ਜੀ ਬਸੰਤ ਸਿੰਘ ਗਗਨ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਕਲਸੀ ਦਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰਿਓਜਲਾ ਹਰਜੀਤ ਸਿੰਘ ਪੀਲਸ ਚਾਚਾ ਕਲਵੰਤ ਰੋਕੇ ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪ ਵੀ ਉਸ ਕੇਸ ਇਹਨਾਂ ਨੂੰ ਬਕਾਇਦਾ ਸੀ ਅ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਗੇ ਕੋਰਟ ਵਿੱਚ ਜੈਸ ਕੀਤਾ ਜਾਏਗਾ ਨਾਲ ਉਹਨਾਂ ਦੀ ਗਿਸਤਾਈ ਵਾਲੀ ਪੁਸਤਕ ਵਿੱਚ ਜਾ ਚੁੱਕੇ ਹਾਂਜੀ ਪੁਸਤਕ ਵਿੱਚ ਜਾ ਚੁੱਕੇ ਸਰ ਅਮਰਿਤਪਾਲ ਵੀ ਕਿਉਂਕਿ ਮੇਨ ਹੈ ਇਹਨੂੰ ਅਮਰਿਤਪਾਲ ਹੈ ਨਾ ਸਿੱਖੂ ਨੂੰ ਜਾਂਦਾ ਨਹੀਂ ਨਹੀਂ ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਹ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫ਼ਤੀਸ਼ ਹੋਊਗੀ ਜੋ ਕੁਛ ਵੀ ਸਾਨੂੰ ਤਫ਼ਤੀਸ਼ ਲੜਿੰਦਾ ਹੋਊਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅੱਜ ਦੇ ਤਰੀਕ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਨਾਮ ਦੱਸ ਦਵਾਂਗੇ ਬਸੰਤ ਸਿੰਘ ਭਗਵਾਨ ਸਿੰਘ ਬਾਜੇਕੇ ਗੁਰਮੀਤ ਸਿੰਘ ਬੁੱਕਨਵਾਲ ਸਰਪਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰਿਓਜਲਾ ਹਰਜੀਤ ਸਿੰਘ ਔਰ ਕਲਵੰਤ ਰੌਕੇਤ ਕਲੌਨ ਸਿੰਘ ਢਾਲੀਵਾਲ ਜੀ ਇਹਨਾਂ ਨੂੰ ਕੋਰਟ ਚ ਭੇਜ ਕੀਤਾ ਗਿਆ ਹੈ ਜੀ ਪੂਰੀ ਪ੍ਰੋਸੀਡਿੰਗ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਹੈ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿੰਨੇ ਵੀ ਸਾਡੇ ਅਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਚ ਬਾਕੀ ਮੁਕਦਮੇ ਆ ਹਰੇਕ ਜਿੱਥੇ ਜਿੱਥੇ ਵੀ ਲੜਿੰਦਾ ਹੈ ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ। ਕੋਈ ਵੀ ਕੋਈ ਗੱਲ ਨਾ ਕੋਰਟ ਪੇਜ ਹਾਂਜੀ ਜਨਾਲਾ ਕੋਰਟ ਪੇਜ ਤੇ ਜਾਏਗਾ। ਹਾਂਜੀ ਜਨਾਲਾ ਕੋਰਟ ਦੇ ਵਿੱਚ ਹੀ ਕ੍ਰੀਪਲ ਰਹਿ ਕੇ ਐਨਐਸਏ ਹਟਾ ਹਾਂਜੀ ਐਨਐਸਏ ਜਿਵੇਂ ਕਹਿੰਦੇ ਪਿਆਰੇ ਕਲੈਰੀਫਿਕੇਸ਼ਨ ਦੇ ਦੋ ਕਹਿੰਦੇ ਸੀ ਹਟਾ ਨਹੀਂ ਦਿੱਤੀ ਗਈ। ਐਨਐਸਏ ਇਹਨਾਂ ਤੇ ਖਤਮ ਹੋ ਗਈ ਆ ਜੀ। ਹਾਂ ਕੁਝ ਤੇ ਕੱਲ ਖਤਮ ਹੋ ਰਹੀ ਆ, ਕੁਝ ਤੇ ਪਰਸੋ ਖਤਮ ਹੋ ਰਹੀ ਆ, ਕੁਝ ਤੇ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੋਣਾ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜਿਹੜਾ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਆ ਕਿਹੜੇ ਕਿਹੜੀ ਜੇਜੂ ਮੰਗਦੇ ਜੀ ਸਾਰੇ ਆ ਡਿਬਰੂਗੜਾ ਜੀ ਕੱਲ ਪਹੁੰਚ ਤੇ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕਿੱਥੇ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ ਟ੍ਰਾਂਜ਼ਿਟ ਮੰਡ ਆ ਦੂਰੋਂ ਆਉਣਾ ਤੇ ਉਹਦੇ ਚ ਕੀਤਾ ਜਾਊਗਾ ਜੀ ਇਹ ਸਾਰੇ ਇਕੱਠੇ ਆ ਮੈਂ ਹੋਰ ਵੀ ਕੁਝ ਅੱਗੇ ਆ ਰਹੇ ਆ ben horvidasım.